ਅੱਜ ਜਿੱਥੇ ਅਯੋਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮ ਦੇ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਦੇ ਚਲਦੇ ਪੂਰੇ ਦੇਸ਼ ਦੇ ਵਿੱਚ ਖੁਸ਼ੀ, ਸ਼ਰਧਾ ਤੇ ਉਤਸ਼ਾਹ ਵੇਖਿਆ ਗਿਆ, ਤਾਂ ਉੱਥੇ ਹੀ ਬਰਨਾਲਾ ਸ਼ਹਿਰ ਦੇ ਵਿੱਚ ਵੀ ਮਾਹੌਲ ਜਸ਼ਨ ਵਰਗਾ ਬਣਿਆ ਰਿਹਾ। ਇੱਕ ਪਾਸੇ ਜਿੱਥੇ ਸ਼ਹਿਰ ਨੂੰ ਇੱਕ ਦੁਲਹਨ ਵਾਂਗ ਸਜਾਇਆ ਗਿਆ, ਤਾਂ ਦੂਜੇ ਪਾਸੇ ਸ਼ਹਿਰ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੀ ਸ਼ੋਭਾ ਯਾਤਰਾ ਵੀ ਕੱਢੀ ਗਈ ਤੇ ਇਸ ਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਸਮੇਤ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਸੰਸਥਾਵਾਂ ਤੇ ਸ਼ਹਿਰ ਵਾਸੀਆਂ ਵੱਲੋਂ ਹਿੱਸਾ ਲਿਆ ਗਿਆ ਤੇ ਭਗਵਾਨ ਸ਼੍ਰੀ ਰਾਮ ਜੀ ਦੇ ਜੈਕਾਰੇ ਛੱਡੇ ਗਏ।
ਹਮੇਸ਼ਾ ਕਹਿਣਾ ਕਿ ਬਰਨਾਲਾ ਇੱਕ ਬਹੁਤ ਧਾਰਮਿਕ ਸ਼ਹਿਰ ਆ। ਅੱਜ ਬਰਨਾਲੇ ਦਾ ਕੋਨਾ ਕੋਨਾ ਸਜਾਇਆ ਪਿਆ, ਜਗ੍ਹਾ ਜਗ੍ਹਾ ਲੰਗਰ, ਜਗ੍ਹਾ ਜਗ੍ਹਾ ਪੂਜਾ ਹੋ ਰਹੀਆਂ, ਜਗ੍ਹਾ ਜਗ੍ਹਾ ਹਵਨ ਹੋ ਰਹੇ ਆ, ਖੁਸ਼ੀਆਂ ਮਨਾਈਆਂ ਜਾ ਰਹੀਆਂ, ਲੱਡੂ ਵੰਡੇ ਜਾ ਰਹੇ ਆ। ਅੱਜ ਨਰਿੰਦਰ ਮੋਦੀ ਜੀ ਨੇ ਉਹ ਕੰਮ ਕੀਤਾ ਕਿ ਜਿਹੜਾ ਧਰਮ ਦੇ ਲਈ, ਸਾਰਿਆਂ ਲਈ ਔਰ ਮਹਿਲਾਵਾਂ ਦੇ ਲਈ, ਵਿਕਾਸ ਦੇ ਲਈ, ਜੋ ਅੱਜ ਅਮਰੀਕਾ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ, ਕੈਨੇਡਾ ਦੇ ਵਿੱਚ, ਸਾਰੀ ਦੁਨੀਆ 'ਚ ਜਸ਼ਨ ਮਨਾਏ ਜਾ ਰਹੇ ਆ। ਪੰਜ ਸੌ ਪੰਜਾਹ ਸਾਲ ਬਾਅਦ ਰਾਮ ਜੀ, ਰਾਮ ਲੱਲਾ ਜੀ ਅੱਜ ਪ੍ਰਵੇਸ਼ ਕਰ ਰਹੇ ਆ ਅਯੋਧਿਆ ਦੇ ਵਿੱਚ। ਅੱਜ ਸਵੇਰ ਤੋਂ ਰੌਣਕਾਂ ਲੱਗੀਆਂ ਨੇ ਸਾਰੇ ਹਿੰਦੁਸਤਾਨ 'ਚ, ਸਾਰੇ ਵਰਲਡ ਦੇ ਵਿੱਚ। ਇਹ ਐਡਾ ਖੁਸ਼ੀ ਦਾ ਇੱਕ ਮੌਕਾ, ਕੋਈ ਮੈਨੂੰ ਕਹਿਣ ਲੱਗਿਆ ਦੀਵਾਲੀ ਵਰਗਾ ਮਾਹੌਲ ਆ, ਮੈਂ ਕਿਹਾ ਸੌ ਦੀਵਾਲੀਆਂ ਤੋਂ ਵੀ ਵੱਡਾ ਮਾਹੌਲ ਅੱਜ ਇਹ। ਰਾਮ ਰਾਜੇ ਦੀ ਪੂਰੀ ਸਥਾਪਨਾ ਹੋ ਗਈ ਔਰ ਬਹੁਤ ਵਧੀਆ ਰਾਮ ਰਾਜੇ ਆਊਗਾ, ਸਾਰੀ ਦੁਨੀਆ ਦੇ ਵਿੱਚ ਅਮਨ ਸ਼ਾਂਤੀ ਹੋਊਗੀ।
ਇਹ ਜਿਹੜੀ ਸ਼ੋਭਾ ਯਾਤਰਾ ਨਿਕਲ ਰਹੀ ਆ, ਇਹ ਭਗਵਾਨ ਰਾਮ ਜਿਹੜੇ ਸਾਡੇ ਆਰਾਧ, ਜਿਹੜੀ ਸਾਡੇ ਆਸਥਾ ਦੇ ਪ੍ਰਤੀਕ ਨੇ, ਜਿਹੜੇ ਮਰਿਆਦਾ ਪੁਰਸ਼ੋਤਮ ਨੇ, ਪੰਜ ਸੌ ਸਾਲ ਤੋਂ ਬਾਅਦ ਉਹ ਆਪਣੇ ਘਰ ਵਿੱਚ ਆ ਰਹੇ ਆ। ਇਹ ਪੰਜ ਸੌ ਸਾਲ ਅਸੀਂ ਲੱਖਾਂ ਕਾਰ ਸੇਵਕਾਂ ਨੂੰ ਕੁਰਬਾਨੀਆਂ ਦਿੱਤੀਆਂ ਨੇ, ਲੱਖਾਂ ਰਾਮ ਭਗਤਾਂ ਨੂੰ ਕੁਰਬਾਨੀਆਂ ਦਿੱਤੀਆਂ ਨੇ, ਫਿਰ ਇਹ ਦਿਨ ਦੇਖਣ ਨੂੰ ਮਿਲਿਆ। ਇਹ ਸਾਰੇ ਰਾਮ ਭਗਤ ਅਕਾਲਗੜ੍ਹ ਬਸਤੀ ਰਾਮ ਕਥਾ ਵਾਲੇ ਉੱਥੋਂ ਸ਼ੁਰੂ ਹੋ ਕੇ ਸੇਕਾ ਫਾਟਕ ਹੁੰਦੇ, ਮਹਾਸ਼ਕਤੀ ਕਲਾ ਮੰਦਿਰ, ਹੰਡਿਆਇਆ ਬਾਜ਼ਾਰ, ਸਦਰ ਬਾਜ਼ਾਰ, ਸਰਵਾਈ ਬਾਜ਼ਾਰ ਹੁੰਦੇ ਸੇਕਾ ਕੇਂਦਰ ਸਮਾਪਨ ਹੋਊਗੀ। ਤੇ ਸਾਰੇ ਰਾਮ ਭਗਤਾਂ ਨੂੰ ਪੰਜ ਸੌ ਸਾਲ ਬਾਅਦ ਦਿੱਗਜ ਰਾਮ ਭਗਵਾਨ ਦੇ ਆਉਣ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।
Jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।